ਨੁਕਸਾਨ ਕੀਤਾ ਹਾ ਕਿੰਨੀ ਵਾਰ ਨੁਕਸਾਨ ਕੀਤਾ ਹਟਾਏ ਨਹੀਂ ਪਤਾ ਨੁਕਸਾਨ ਦਾ ਓਏ ਵਾਏ ਕੋਈ ਆਇਆ ਬਾਹਰ ਜਮਾਨ ਹੋ ਗਈ ਓਏ ਕਦੂ ਤੇਰੀ ਮੈਂ ਜਿੱਦਾਂ ਬੰਦ ਤੂੰ ਕੀਤਾ ਕਿਹੜੀ ਗੱਲੋਂ ਮੈਂ ਕੀਤਾ ਸਰਕਾਰੀ ਪਾਣੀ ਆ ਸਰਕਾਰੀ ਪਾਣੀ ਤੂੰ ਸਰਕਾਰੀ ਲਿਆ ਕਦੂ ਫੇੜ ਨਾੜੀ ਬੰਨ੍ਹ ਕਰ ਨਹੀਂ ਮੈਂ ਨਹੀਂ ਕਰਦਾ ਤੂੰ ਕਿੰਦਾ ਨਹੀਂ ਮੰਨਗਾ ਬੰਦ ਕਰਾ ਮੈਂ ਬੰਦ ਕਰਾਉਂਗੇ ਕਰਾ ਮੈਂ ਵੀ ਕਰਾਉਂਗਾ ਜਾ ਕਰਾ ਮੈਂ ਬੁੱਢਣ ਲੱਗਾ ਮੈਂ ਜੈਸ ਵੀ ਜਾਣਾ ਇੰਨੇ ਆ ਜੈਸ ਅਸੀਂ ਕਿੱਥੋਂ ਦੇ ਹਨ ਵਾਲੇ ਹਟਾ ਲਾ ਕਰਾ ਦੇ ਅਸੀਂ ਕੀ ਕਰ ਰਹੇ ਅੱਜ ਤੁਸੀਂ ਦਿਹਾਤੀ ਦਫਤਰ ਐਸਐਸਪੀ ਨੂੰ ਮਿਲ ਕੇ ਇਹ ਜਰਾ ਮੱਦਾਂ ਹਾਂਜੀ ਇਸ ਤਰ੍ਹਾਂ ਹੈ ਕਿ ਸਾਡੇ ਦਰਵਾਜ਼ੇ ਦੇ ਅੱਗੇ ਪਾਣੀ ਲੰਗਦਾ ਆ ਹੈਰੀ ਪਾਣੀ ਲੰਗਦਾ ਆ ਜੋ ਕਿ ਗਵਾਂਡੀ ਗਵਾਂਡੀ ਲੱਗੇ ਰਹਿੰਦੇ ਸਾਡੇ ਤੇ ਉਹ ਪਾਣੀ ਲਗਾਉਂਦੀ ਆ ਜਦੋਂ ਤੇ ਉਹ ਸਾਡੀ ਮਤਲਬ ਨੁਕਸਾਨ ਹੁੰਦਾ ਆ ਸਾਡੀ ਸਬਜ਼ੀਆਂ ਸਾਰੀਆਂ ਪਾਣੀ ਦੇ ਵਿੱਚ ਭੇਜ ਜਾਂਦੀਆਂ ਆ ਤੇ ਨੁਕਸਾਨ ਬਹੁਤ ਹੁੰਦਾ ਅੱਗੇ ਵੀ ਐ ਉਹਨਾਂ ਨੂੰ ਕਿਹਾ ਕਿ ਇਸ ਤਾਂ ਤੁਸੀਂ ਨਾ ਕਰੋ ਉਹਨੇ ਹੁਣ ਆਏ ਸੀ ਫੇਰ ਪਾਣੀ ਲਾਉਣ ਤੇ ਮਤਲਬ ਮੇਰੇ ਘਰ ਵਾਲੇ ਘਰ ਨਹੀਂ ਹੈਗੇ ਉਹਨਾਂ ਦੀ ਗੈਰਹਾਜ਼ਰੀ ਵਿੱਚ ਆਉਂਦੇ ਆ ਤੇ ਇਸ ਟਾਈਮ ਮੈਂ ਉਹਨਾਂ ਨੂੰ ਰੋਕਿਆ ਵੀ ਤੁਸੀਂ ਡਿਊਟੀ ਤੇ ਨਾ ਜਾਓ ਉਹ ਅੱਡ ਗਾ ਮਤਲਬ ਗਾੜੀ ਲੋਜ ਬਹੁਤ ਕਰਦੇ ਹਨਾ ਉਹ ਹੁਣ ਆਏ ਉਹਨਾਂ ਨੇ ਇੰਨੇ ਸਾਨੂੰ ਘਟੀਆਂ ਗਾਲਾਂ ਕੱਢੀਆਂ ਵਾਂ ਤੇ ਮੈਂ ਆਪਣੇ ਵੱਲੋਂ ਘਰ ਵੇਨ ਦੱਸਿਆ ਆ ਕਿ ਬਾਹਰ ਵੇਖੋ ਜਾ ਕੇ ਇਹ ਪਹਿਲਾਂ ਵੀ ਪਹਿਲਾਂ ਵੀ ਆਈ ਹੀ ਹੋ ਪਹਿਲਾਂ ਵੀ ਉਹਨਾਂ ਨੇ ਮਤਲਬ ਪੋਰੇ ਗਾੜੀਆਂ ਹੀ ਬੰਦ ਕਰ ਦਿੰਦੇ ਨੇ ਜਦੋਂ ਸਾਡਾ ਨੁਕਸਾਨ ਹੁੰਦਾ ਆ ਪਾਣੀ ਲੌਂਦੇ ਆ ਪਾਣੀ ਫਿਰ ਉਹਨਾਂ ਨੇ ਵੇਖਣਾ ਨਹੀਂ ਆ ਹਾਂਜੀ ਖਤਰਾ ਆ ਉਹਨਾਂ ਨੇ ਮਤਲਬ ਬਹੁਤ ਗਾਲੀ ਗਲੋਚ ਕਰਦੇ ਬਹੁਤ ਘਟੀਆਂ ਉਹਨਾਂ ਨੇ ਸ਼ਬਦ ਬੋਲੇ ਆ ਜੋ ਮੈਂ ਦੱਸ ਨਹੀਂ ਸਕਦੀ ਤੁਹਾਨੂੰ ਉਹਨਾਂ ਨੇ ਹੁਣ ਸਾਡੇ ਘਰ ਆ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਅਸੀਂ ਪਾਣੀ ਤੁਸੀਂ ਡਾ ਕੇ ਵਿਖਾਓ ਸਾਨੂੰ ਹਾਂਜੀ ਬੁੰਡਾ ਕਰਦੇ ਪੂਰੀ ਬੁੱਤੀ ਆ ਗਾਲੀ ਗਲੋਚ ਬਹੁਤ ਕੀਤੀ ਉਹਨਾਂ ਨੇ ਹਨਾ ਆਏ ਆਏ ਮਿਲੇ ਵੀ ਆਪਣੇ ਇਨਸਾਫ ਵਾਸਤੇ ਆਏ ਆ ਅਸਰਪੁਰ ਕੋਲ ਅਸੀਂ ਆਏ ਆ ਵੀ ਅਮਰ ਸਾਡੇ ਅਸਰਪੁਰ ਕੋਲ ਆਏ ਵੀ ਹੜੇ ਨਾਲ ਜਲਦੀ ਜਲਦੀ ਸਾਨੂੰ ਇਨਸਾਫ ਮਿਲੇ ਹਰ ਝਗੜਾ ਨਿਪਟਾਇਆ ਜਾਵੇ ਦਾਸ ਕੁਲਦੀਪ ਸਿੰਘ ਸਿੰਘਪੁਰਾ ਇੰਚਾਰਜ ਮਾਝਾ ਜੋਂ ਇਹ ਬੀਬੀ ਬਲਜੀਤ ਕੌਰ ਜੀ ਸਾਡੇ ਕੋਲ ਪਹੁੰਚੇ ਹੀ ਗਏ ਇਹ ਪਿੰਡ ਬਡਾਲਾ ਕਲਾ ਤੋਂ ਆ ਜੀ ਇਹਨਾਂ ਦਾ ਕੋਈ ਘਰੇਲੂ ਪਾਣੀ ਦਾ ਮਸਲੇ ਨੂੰ ਲੈ ਕੇ ਕੋਈ ਬਹਾਵੀ ਵਿਵਾਦ ਹੋਇਆ ਪਿਆ ਵਾ ਇਹਨਾਂ ਸਾਨੂੰ ਜਾਣ ਕੀਤਾ ਵਾ ਕਿ ਜਿਹੜੇ ਸਾਡੇ ਗਵਾਂਢੀ ਆਗੇ ਆ ਉਹ ਸਾਨੂੰ ਗਾੜੀ ক্লোਜ ਕਰਦੇ ਆ ਔਰ ਜ਼ਬਰਦਸਤੀ ਜਿਹੜੇ ਪਾਣੀ ਲੰਘਾਉਣ ਦੀ ਕੋਸ਼ਿਸ਼ ਕਰਦੇ ਆ ਜਿਹਦੇ ਨਾਲ ਸਾਡਾ ਜਿਹੜਾ ਕਾਫੀ ਨੁਕਸਾਨ ਜਿਹੜਾ ਹੁੰਦਾ ਵਾ ਸਾਡੀ ਫਸਲ ਜਿਹੜੀ ਆ ਉਹ ਮਾਰੀ ਜਾਂਦੀ ਆ ਲਾਗੇ ਪਾਣੀ ਪਾ ਕੇ ਤੇ ਅੱਜ ਅਸੀਂ ਐਸਐਸਪੀ ਦਿਹਾਤੀ ਸਾਹਿਬ ਨੂੰ ਮਿਲਿਆ ਉਹਨਾਂ ਨੇ ਵੀ ਸਾਨੂੰ ਆ ਪੂਰਨ ਵਿਸ਼ਵਾਸ ਦਿਵਾਇਆ ਵਾ ਕਿ ਇਹਨਾਂ ਦਾ ਜਿਹੜਾ ਮਸਲਾ ਵਾ ਤੁਰੰਤ ਜਿਹੜਾ ਵਾ ਹੱਲ ਕੀਤਾ ਜਾਊਗਾ ਅਗਰ ਜੇ ਇਹ ਮਸਲੇ ਨੂੰ ਹੱਲ ਨਹੀਂ ਕੀਤਾ ਜਾਂਦਾ ਤੇ ਸਾਨੂੰ ਮਜਬੂਰ ਨੂੰ ਛੜਕਾ ਦੇ ਉੱਤਰਨਾ ਪਊਗਾ ਤੇ ਇਸ ਲਈ ਸਾਨੂੰ ਮਜਬੂਰ ਹੋਣਾ ਪਊ ਜਾਥੇ ਬੰਦੀ ਨੂੰ ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਪੀਨ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਵਾ ਕਿ ਇਹਨਾਂ ਦਾ ਜਿਹੜਾ ਮਸਲਾ ਪਹਿਲ ਦੇ ਅਧਾਰ ਤੇ ਹੱਲ ਕੀਤਾ ਜਾਊਗਾ ਵਾਇਗੁਰ ਜੀ ਖਾਲਸਾ ਵਾਇਗੁਰ ਜੀ ਕੀ ਫਤਿਹ ਦਾਸ ਆਜਨ ਸਿੰਘ ਗਿੱਲ ਮਾਝਾ ਜਾਨ ਇੰਚਾਰ ਯੂਥ ਸਿੰਘ ਸਭਾ ਗੁਰੂ ਕੇ ਬੇਟੇ ਸਭਾ ਤੋਂ ਇੱਕ ਬੀਬੀ ਬਲਜੀਤ ਕੌਰ ਜੀ ਸਾਡੇ ਕੋਲ ਆਏ ਸੀ ਇਹਨਾਂ ਦੇ ਡਿਸਪਿਊਟ ਚੱਲਦਾ ਪਿਆ ਪਾਣੀ ਦੇ ਸਬੰਧ ਦੇ ਵਿੱਚ ਕੋਈ ਉਸ ਸਬੰਧ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਐਸਐਸਪੀ ਸਾਹਿਬ ਨੇ ਸਾਨੂੰ ਅਸ਼ਵਾਸ਼ਣ ਦਵਾਇਆ ਕਿ ਹਾਂ ਵੀ ਜੋ ਵੀ ਬਣਦੀ ਕਾਰਵਾਈ ਇਹਨਾਂ ਤੇ ਅਸੀਂ ਕਰਾਂਗੇ ਪਰ ਫਿਰ ਵੀ ਜੇ ਨਹੀਂ ਹੁੰਦੀ ਤੇ ਸਾਡੇ ਜਿਹੜੀ ਸਭਾ ਉਹ ਸੜਕਾਂ ਦੇ ਉੱਤੋਂ ਨੂੰ ਕੀ ਆਜੇ